ਉਦੋਂ ਕਦੇ ਕਦੇ ਇੱਕ ਲੱਗਦਾ ਸੀ, ਕਿਉਂਕਿ ਰੇਹ ਨਹੀਂ ਪਾਈ, ਸਪਰੇਅ ਨਹੀਂ ਕੀਤੀ, ਸਿਰਫ ਇਕੱਲੇ ਪਾਣੀ ਦੇ ਛਿੱਟੇ ਤੋਂ ਲੋਕਾਂ ਨੂੰ ਰੇਹ ਸਪਰੇਅ ਕੁਛ ਨਹੀਂ ਕੀਤਾ ਗਾ। ਇਸ ਲਈ ਉਦੋਂ ਇੱਕ ਅੱਧਾ ਦੂਜੇ ਤੀਜੇ ਦਿਨ, ਕਦੇ 5 ਦਿਨਾਂ ਤੋਂ ਐਂ ਲੱਗਦੇ ਰਹੇ ਆ। ਤੇ ਹੁਣ ਜੇ ਸਾਡੇ ਵਾਧੂ ਲੱਗਣ ਲੱਗ ਗਏ, ਜੇ ਅਸੀਂ ਪੁੱਛਿਆ ਵੀ ਕੀ ਭਾਅ ਲਾਉਂਗੇ, ਦੁਕਾਨਦਾਰ ਕਹਿੰਦੇ ਸਿਰਫ 10 ਰੁਪਏ ਕਿੱਲੋ। ਮੈਂ ਆਖਿਆ ਦਾਨ ਹੀ ਕਰ ਦਿਆਂਗੇ, ਵੇਚਦੇ ਨਹੀਂ ਗੇ ਹੁਣ। ਅਸੀਂ ਆਪਣੇ ਹੱਥ ਬਣਾਉਂਦੇ ਹਾਂ।
ਆ ਗਿਆ ਜੀ ਆਪਣਾ ਘਰ।
ਹੁਣ ਆਪਣਾ ਆ ਗਿਆ ਵੀ, ਕੁੱਲੀ ਆ ਗਈ ਆਪਣੀ ਹੁਣ। ਉਤਰੋ ਬਈ, ਗੇਟ ਖੋਲੋ। ਅੱਜ ਸਾਡੀਆਂ ਤੋਰੀਆਂ।
ਆ ਸੁਖਣ ਵਰਗੇ ਵੀ ਆ ਗਏ, ਸਾਰੇ ਆ ਗਏ।
ਗੇਟ ਖੋਲ।
ਬਹੁਤ ਖੁੱਲਾ ਤਾਂ ਨਹੀਂ,
ਦੂਜਾ ਸੁਖਮਨ ਉਹ
ਮਤਲਬ ਅੰਦਰੋਂ ਲੱਗਿਆ ਦਰਵਾਜ਼ਾ ਬਾਈ।
ਖੋਲ ਤਾਂ ਜਾ, ਫੇਰ ਦੇ ਇਹਨੂੰ। ਹਾਂ, ਖੁੱਲ ਗਿਆ।
ਅੱਛਾ, ਭੁੱਲ ਗਈ ਸੀ ਮੈਂ।
ਬਹੁਤ ਕੁਛ ਨਹੀਂ ਕਹਿਣਾ। ਇਹ ਡਰਦੀ ਮੇਰੇ ਨਾਲ ਚੜ ਕੇ ਆਈ ਹੈ, ਸੁਖਮਨ ਨਾ ਸੁੱਟਾ ਦੇਵੇ। ਮੈਂ ਤਾਂ ਮੇਰੇ ਪਾਪਾ ਨੂੰ
ਚਲੋ ਗੰਦਾ ਜਿਹਾ ਨਾ ਹੋਵੇ ਤਾਂ।
ਨਾ ਪਾਓ। ਗੰਦਾ ਕੋਈ ਨਹੀਂ ਹੈ। ਕੀ ਕਹਿੰਦੀ, ਗੰਦਾ ਕਹਿੰਦੇ ਤੈਨੂੰ? ਸਾਡਾ ਬਹੁਤ ਬੜਾ ਸਿਆਣਾ।
ਆ ਸੁਖਣੀ, ਆ ਜਾਓ।
ਚੱਲ ਬਾਊ, ਬਾਊ, ਚੱਲ ਚੱਲ ਬਾਊ।
ਇਹਨੂੰ ਆਏ ਬਾਹਰ ਟਾਈਮ ਬਾਅਦ ਆਈ ਹੈ।
ਹਾਂ, ਮੇਰੇ ਕਿਤਾਬਾਂ ਦੇਖ ਲਓ। ਆ ਆ ਗਿਆ ਸਾਡਾ ਮੁੰਡਾ। ਬਾਊ ਨਹੀਂ।
ਦੀਪੂ ਕਿੱਧਰ ਰਹਿ ਗਿਆ? ਚਲੋ ਜੀ, ਹੁਣ ਆਪਾਂ ਤੋੜਦੇ ਹਾਂ ਸਬਜ਼ੀ। ਹਨੇਰਾ ਹੋ ਗਿਆ ਆਪਾਂ ਨੂੰ ਤੇ ਆਪਾਂ ਘਰੇ ਜਾ ਕੇ ਸਬਜ਼ੀ ਬਣਾਉਣੀ ਵੀ ਹੈ ਹਜੇ। ਕਿੱਧਰ ਵਗ ਗਿਆ ਬਾਈ? ਚੱਲੇ ਗਏ ਆਪਣੀ ਸਬਜ਼ੀ।
ਚੱਲ ਯਾਰ, ਚੱਲ ਬਾਊ ਬਾਈ, ਇੱਥੇ ਏਸੀ ਚ ਬੈਠ। ਬਾਊ ਚੱਲ ਚੱਲ ਅੰਦਰ ਅੰਦਰ। ਮੈਂ ਚੱਪਲਾਂ ਲਾਣੇ, ਨਵੀਆਂ ਚੱਪਲਾਂ ਨੇ।
ਸਤਿ ਸ੍ਰੀ ਅਕਾਲ ਬਾਈ।
ਕੁੜੀ ਲੈ ਨਾਲ।
ਹੈਂ?
ਕੁੜੀ ਲੈ ਨਾਲ।
ਕੁੜੀ ਬਸ ਜਾਂਦੇ ਆ ਮੁੜ ਕੇ, ਅਸੀਂ ਸਬਜ਼ੀ ਲੈਣੀ ਆਏ ਅਸੀਂ ਤਾਂ।
ਮੈਂ ਇੱਕ ਦਰਾਣੀ ਕਰਕੇ ਹੈਂ।
ਆ ਮੱਠੀਆਂ ਖਾ ਲੈ। ਮੱਠੀਆਂ
ਦੋ ਕੁ ਦੇ ਦੇ ਬਸ, ਚਾਹ ਪੀ ਕੇ ਆਏ।
ਪਾ ਲੈਂਦੀ। ਲੈ ਸੁਖਮਨ।
ਤੋੜਨਾ ਤੋੜ ਦੇ ਇਹਨਾਂ ਨੂੰ ਇੱਥੋਂ।
ਤੋਰੀਆਂ ਲੈਣੀਆਂ ਨੇ। ਲੈ ਸੁਖਮਨ, ਮੱਠੀਆਂ ਖਾ ਲਾ।
ਕੱਦੂ ਵੀ ਲੈ ਕੇ ਜਾਵਾਂਗੇ ਬਾਈ, ਤੋਰੀਆਂ ਕੱਲੀਆਂ ਨਹੀਂ। ਮੈਂ ਪਾਸੇ ਕੱਲ ਕੁੱਤਾ ਮੂੰਹ ਜਾਣਾ ਦੇ।
ਆ ਇਹਨਾਂ ਨੂੰ ਨਾ ਪਾਈ ਇੱਥੇ ਤੋੜ ਲਓ। ਕਹਿੰਦਾ ਚਾਕੂ ਲਿਆਉਂ। ਆਹ ਬੱਲੇ ਕੋਈ ਦੇ ਕਰਕੇ ਪਰ ਚਾਕੂ ਤਾਂ ਮੈਨੂੰ ਦੇ ਦੇ।
ਮੱਠੇ ਸਵਾਦ ਆ।
ਬਸ ਕੱਲਾ ਹੋ ਪਾਇਆ।
ਤੇਰਾ ਕੱਦੂ ਤੋੜ ਕੇ ਖਰਾਬ ਹੋਊਗਾ।
ਹੈਂ?
ਥੱਲੇ ਵਾਲਾ ਕੱਦੂ ਖਰਾਬ ਹੋਊਗਾ, ਤੋੜ ਦੀ।
ਬਾਈ ਧਾਰਾ ਕੱਢੀ ਜਾਂਦਾ।
ਉਹ ਵੀ ਉਹਨਾਂ ਜੀਤੂ ਵੀ ਦੋਨਾਂ ਨੂੰ ਦੇਣੇ, ਫਿਰ ਵੀ ਤੋੜ ਲਾਂਗੇ।
ਸਬਜ਼ੀ ਬਣਾ ਲਈ ਬਾਈ?
ਕਿਵੇਂ?
ਸਬਜ਼ੀ ਬਣਾ ਲਈ
ਕਿਵੇਂ?
ਕਿ ਭੈਣ ਬਣਾ ਗਈ ਸੀ ਪਹਿਲਾਂ?
ਹਾਂ, ਕੱਲ ਬਣਾ ਲਈ, ਕੱਲ ਵਾਲੀ ਖਾਵਾਂਗੇ।
ਹੈਂ? ਨਹੀਂ ਨਹੀਂ, ਭੈਣ ਬਣਾ ਗਈ ਸੀ ਪਹਿਲਾਂ, ਆਏ ਕਿਹਾ। ਤੁਸੀਂ ਤਾਂ ਕੱਲ੍ਹ ਵਾਲੀ ਕਿਉਂ ਖਾ ਗਏ? ਸਾਡੇ ਵਰਗੇ ਤਾਂ ਕੱਲ੍ਹ ਵਾਲੀ ਖਾਣਾ।
ਹੋਰ ਫਿਰ ਤੁਹਾਡੇ ਵਰਗੇ ਕੱਲ ਨੂੰ ਤੁਸੀਂ ਕੋ ਮਰਾਸੀ ਆ।
ਤੁਹਾਡੇ ਮਰਾਸੀ ਨਹੀਂ, ਸਾਡੀ ਸਬਜ਼ੀ ਸੀ ਮੁੱਲ ਦੀ, ਆਉਂਦਾ ਨਹੀਂ ਭਾਈ ਕਿਤੇ, ਵੇਲਾ ਕੁਵੇਲਾ ਹੋ ਜਾਂਦਾ,
ਮੁੱਲ ਕਿਉਂ ਜੇ ਲੈ ਕੇ ਨਹੀਂ ਆਉਂਦੇ ਤੇ ਰੋਜ਼ ਲੈ ਲਿਆ ਕਰੋ।
ਰੋਜ਼ ਆਇਆ ਨਹੀਂ ਜਾਂਦਾ।
ਤੇ ਫਿਰ ਹੁਣ ਕੋ ਘਰੇ ਫੜਾ ਕੇ ਆਉਂਦਾ ਕੋਈ ਤੁਹਾਡੇ
ਸੱਚੀ ਗੱਲ ਥੋੜੀ
ਜਿਹਨੂੰ ਗਾਲ ਮਿਲਦੀ ਹੋਵੇ ਨਾ, ਅਗਲਾ ਦੂਜੇ ਪਿੰਡੋਂ ਵੀ ਲਿਆਉਂਦਾ।
ਉਹਦਾ ਖਾਲਾ ਮੱਕੀ
ਦੂਜੇ ਪਿੰਡੀ ਆਇਆ ਹੁਣ ਚੱਲ ਕੇ।
ਨਾ ਤੁਸੀਂ ਘਰੋਂ ਨਹੀਂ ਜਾਂਦੇ ਆ ਕੇ।
ਆਇਆ।
ਇਹ ਨਾ ਕਹਿੰਦਾ ਮੈਂ ਰਿੰਨ ਕੇ ਦੇ ਦਿਆ ਕਰ, ਕੱਚੀ ਨਾ ਲਿਆ ਕਰ।
ਤੁਹਾਨੂੰ ਭਾਈ ਚੈਨਲ ਵਾਲੇ ਗੱਲ ਦੱਸੀਏ, ਅਸੀਂ ਲਾਏ ਸੀਗੇ ਪੌਦੇ ਲਿਆ ਕੇ। ਸਰਕਾਰ ਕਹਿੰਦੀ ਆ ਬੂਟੇ ਲਾਓ, ਬੂਟੇ ਲਾਓ, ਅਸੀਂ ਲਿਆ ਕੇ ਲਾਤੇ, ਅਸੀਂ ਸੜਕ ਤੇ ਲਾਤੇ। ਉੱਥੇ ਕੋਈ ਪੱਟ ਗਿਆ, ਕੋਈ ਭਾਈ ਪੱਟ ਗਿਆ ਚੋਰੋਂ, ਸਾਡੇ ਕੈਮਰੇ 'ਚ ਆ ਗਿਆ। ਮਾੜੀ ਗੱਲ ਆ ਜੀ, ਅਸੀਂ ਤਾਂ ਲਾਏ ਸੀ ਲਿਆ ਕੇ, ਬਹੁਤ ਜ਼ਿਆਦਾ ਮਾੜੀ ਕੀਤੀ ਉਹਨੇ। ਇਸ ਲਈ ਪਲੀਜ਼ ਸਾਰਿਆਂ ਨੂੰ ਬੇਨਤੀ ਆ ਹੱਥ ਬੰਨ੍ਹ ਕੇ, ਜੇ ਕੋਈ ਬੂਟਾ ਲਾਉਂਦਾ ਪੱਟਣ ਦੀ ਬਜਾਏ ਉਹਦੇ 'ਚ ਪਾਣੀ ਪਾਇਆ ਕਰੋ, ਪਰ ਪੱਟਿਓ ਨਾ। ਜੇ ਤੁਹਾਨੂੰ ਦੇਖਭਾਲ ਉਹਨੇ ਨਾ ਕਰੋ, ਪਰ ਪੱਟੋ ਨਾ ਕਿਸੇ ਦੇ ਬੂਟੇ ਲਾਏ ਨੇ। ਬਹੁਤ ਬਾਹਲਾ ਦਿਲ ਦੁਖਿਆ ਮੇਰਾ। ਹੁਣ ਆਪਾਂ ਪਹਿਲਾਂ ਥੋੜੇ ਕਰੇਲੇ,
ਕਰੇਲੇ ਤੋੜ ਲਓ।
ਮੇਰਾ ਤਾਂ ਜੀ ਕਰੇਲਿਆਂ ਤੋਂ, ਕੱਦੂਆਂ ਤੋਂ, ਤੋਰੀਆਂ ਤੋਂ, ਸਾਰੀਆਂ ਚੀਜ਼ਾਂ ਤੋਂ ਜੀ ਅੱਕਿਆ ਪਿਆ।
ਕਿੰਨੇ ਕਿੰਨੇ ਸੋਹਣੇ ਲੱਗੇ ਲੱਗਦੇ ਨਾ।
ਕਰੇਲੇ ਬਾਹਲੇ ਸੀ ਕੱਲ੍ਹ। ਲੈ ਦੂਜੇ ਦਿਨ ਹੀ ਵੱਧ ਜਾਂਦੇ ਨੇ। ਇਹਨਾਂ ਦੀ ਰੁੱਤ ਆ ਗਈ ਆ ਤਾਂ ਪੂਰੀ ਹੁਣ ਹਨਾ।
ਰੁੱਤ ਆ ਗਈ ਨਾ ਹੁਣ, ਬੱਲਾਂ ਭਾਰੀ ਹੋਈਆਂ ਪਈਆਂ।
ਬੱਲਾਂ ਤਾਂ ਹਾਂ ਬੜੇ ਵੱਡੇ ਵੱਡੇ ਸੀ ਕੱਲ੍ਹ ਵੀ। ਆ ਤਾਂ ਸਾਰੇ ਲੈ ਛੋਟੇ ਵੱਡੇ।
ਸਰ ਵੀ ਕਰਦੇ ਦੇ ਕੁਛ।
ਹਾਂ,
ਸਾਡੇ ਤਾਂ ਮੈਂ ਹੀ ਖਾਣੀ, ਸੁਖਣ ਘੱਟ ਖਾਂਦਾ, ਥੋੜੇ ਜਿਹੇ ਬਣਾਉਂਗੀ ਨਾ। ਆਲੂ ਪਾ ਕੇ ਬਣਾ ਲਈ ਭੈਣੇ ਨਾ,
ਆਲੂ ਪਾਉਣੇ ਮੈਂ, ਪਰਮਲ ਵੀ ਪਾਉਣੀ ਉਹਨਾਂ
ਵਧੀਆ ਬਣਦੇ ਆਲੂ, ਸੁਖਣ ਵਰਗੇ ਆਲੂ ਆਲੂ ਖਾ ਲੈਂਦੇ ਆ। ਤੇ ਮੈਂ
ਨਹੀਂ, ਪਰਮਲ ਪਾਏ ਸੀ ਮੈਂ ਉਹਨਾਂ ਨਾਲ, ਉਹ ਨਹੀਂ ਬਣੇ ਪਰਮਲ, ਕੌੜੇ ਨਹੀਂ ਬਣੇ, ਉਹ ਖੱਟੇ ਸੀ ਨਾ,
ਖੱਟ ਉਹਦਾ, ਅੱਛਾ, ਖੱਟ ਮਿੱਠੇ ਜਿਹੇ ਬਣ ਗਏ। ਹੂੰ ਹੂੰ।
ਕੌੜੇ ਜਮਾ ਨਹੀਂ ਬਣੇ।
ਬਸ ਪਰ ਵੀ ਬੱਲਾਂ ਹੀ ਸੀਗੀਆਂ, ਪਰ ਇਦੋਂ ਭਾਰੀ ਸੀ ਬੱਲਾਂ।
ਬੱਲਾਂ ਹੀ ਤਿੰਨ ਚਾਰ ਉੱਧਰ ਨੂੰ ਫੈਲ ਗਈਆਂ।
ਹੂੰ ਅਰੇ ਇੱਧਰ ਨਹੀਂ ਸੀ, ਉੱਧਰ ਨਹੀਂ ਹੈਗੀਆਂ।
ਹਾਂ, ਅੱਗੇ ਇੱਥੋਂ ਤੱਕ ਸੀ, ਉਧਰ ਪਾਂਗੇ ਉੱਥੇ ਇੱਕ ਗੱਲ ਆ ਉਗਰੇ ਨਵੀਂ।
ਲਓ ਜੀ, ਹੁਣ ਆਪਾਂ ਭਾਲਦੇ ਹਾਂ ਕੱਦੂ। ਕੱਦੂ ਨੇ ਪਹਿਲਾਂ ਪਾਣੀ ਵੱਧ ਪੈ ਗਿਆ, ਪੀਲਾ ਹੋ ਗਿਆ ਨਾ।
ਉਦੋਂ ਭਾਲਣ ਦੀ ਤਾਂ ਕੋਈ ਲੋੜ ਨਹੀਂ ਇੱਧਰ। ਨਹੀਂ, ਇਹ ਸਾਲ ਹੋ ਗਿਆ ਅੜ ਕੇ, ਸਿਆਲ ਦੀ ਗੱਲ ਲਈ ਆ।
ਅੱਛਾ, ਪੁਰਾਣੀ ਵੱਲ ਆ ਗਈ।
ਇਹ ਪੁਰਾਣੀ ਆ, ਪੱਟਣੀ ਹੁਣ।
ਅੱਛਾ, ਇਹਦੀ ਤਾਂ ਉਮਰ ਦਾ ਫਰਕ ਪੈ ਗਿਆ।
ਆਹ ਵੀ ਨਵੀਂ ਗੱਲ
ਆਹ ਸੀ ਆਪਣੇ ਤੋਰੀਆਂ ਦੀਆਂ ਵੱਲਾਂ ਵੀ, ਤੋਰੀਆਂ ਨੇ ਵਾਧੂ ਆਮ।
ਆਹ ਫੇਰ ਕੱਦੂ।
ਬਸ ਊਂ ਆਰਾਮ ਤੋਰੀ ਬਣ ਸਵੇਰੇ ਖਾਣੀ ਚਾਹੀਦੀ ਹੈ, ਸ਼ਾਮ ਨੂੰ ਨਹੀਂ ਖਾਣੀ ਚਾਹੀਦੀ।
ਹਾਂ।
ਇਹ 'ਚ ਆਇਰਨ ਵਾਲਾ ਹੁੰਦਾ ਨਾ, ਤੇ ਆਇਰਨ ਨਾਲ ਕਹਿੰਦੇ ਆਪਣੀ ਜਿਹੜੀ ਪਿੱਤੇ ਦੀ ਪੱਥਰੀ ਹੈਗੀ ਉਹ ਬਣਦੀ ਹੈਗੀ ਆਇਰਨ ਵੱਧ ਖਾਂਦੇ ਹਾਂ।
ਹਾਂ, ਉਹ ਜ਼ਿਆਦਾ
ਸ਼ਾਮ ਨੂੰ ਕਦੇ ਵੀ ਪੈਣ ਵੇਲੇ ਆਇਰਨ ਵਾਲੀਆਂ ਚੀਜ਼ਾਂ ਕੋਈ ਨਹੀਂ ਖਾਣੀਆਂ ਚਾਹੀਦੀਆਂ। ਆਹ ਪਿਆ ਇੱਕ ਨਿੱਕਾ ਗਾ, ਆਹ ਵੇਖ ਪਏ ਕੱਦੂ, ਆਹ ਵੇਖ ਪਏ, ਆਹ ਤਾਂ ਵੱਡਾ ਗਾ ਵਧੀਆ।
ਰੋਜ਼ਾ ਕਹਿੰਦਾ ਸੀ ਪੰਜ ਪਏ ਆ, ਉਹ ਬਾਹਲੇ ਛੋਟੇ। ਹਾਂ, ਹੋਰ ਦੇਖਦੇ, ਹੋਰ ਕਿਸੇ ਪਾਸੇ ਹੋਣਗੇ ਪੰਜ। ਆ ਤੇ
ਉਧਰ ਭੈਣ ਕੇ ਬਾਹਰ ਲੱਗਦੇ, ਮੈਂ ਚਾਰ ਹੀ ਲੈ ਕੇ ਆਈ, ਉਹ ਸਵਾਦ ਬਣੇ, ਮੈਨੂੰ ਐ ਲੱਗੇ ਹੁਣ ਵੱਧ ਲਿਆਉਂਦੀ।
ਆਹ ਵੀ ਸਵਾਦ ਬਾਹਲੇ ਬਣਦੇ ਆ।
ਹਾਂ
ਉਹ ਕਰੜੇ ਰਹਿੰਦੇ ਆ ਬਾਜ਼ਾਰ ਵਾਲੇ, ਪਤਾ ਨੀ
ਹਾਂ ਹਾਂ, ਕਰੜੇ ਰਹਿੰਦੇ ਉਹ, ਪਤਾ ਉਹ 'ਚ ਨਾ ਰੇਹਾ ਸਪਰੇ ਪਤਾ ਬੇਹੇ ਬੂਹੇ ਵੱਧ ਹੁੰਦੇ ਆ ਉਹ।
ਉਹ ਬੇਹੇ ਟਾਈਮ ਪੈ ਜਾਂਦਾ ਹੁਣ, ਫੱਟੇ ਥੋੜੀ ਲਾਉਂਦੇ ਹੋਏ ਉਹ ਵੇੜ ਗਏ ਨਾ।
ਹੂੰ ਹੂੰ
ਇਹ ਆਪਦੀ ਉਮਰ ਲੈ ਕੇ, ਟਾਈਮ ਲੈ ਕੇ ਪੱਕੇ ਆ।
ਹੂੰ ਹੂੰ
ਉਹ ਟੀਕੇ ਟੂਕੇ ਲਾ ਕੇ ਛੇਤੀ ਪਕਾ ਦਿੰਦੇ ਆ।
ਹਾਂ, ਕੁਦਰਤੀ ਤੌਰ ਤੇ ਪੱਕੀ ਚੀਜ਼ ਕੋਈ ਵੀ ਵਧੀਆ ਹੀ ਬਣਦੀ ਹੈ ਨਾ।
ਆ ਵੀ ਛੋਟਾ ਗਾਣਾ ਕਿ
ਆਹ ਤਾਂ ਛੋਟਾ, ਆਹ ਵੱਡਾ ਪਿਆ ਤੂੰ ਤਾਂ। ਆਹ ਵੇਖ ਲਮਕੀ ਜਾਂਦਾ ਕਿੱਡਾ ਵੱਡਾ ਰਾਣੀ ਬਣੇ।
ਕਿਤੇ।
ਆਹ ਵੇਖ,
ਹਾਂ,
ਆਹ ਸਿੱਕ ਕਿੱਡਾ ਵੱਡਾ। ਦੇਖੋ ਜੀ ਕੱਦੂ ਕਿੱਡੇ ਸੋਹਣੇ ਲੱਗੇ ਆ।
ਇਹਦਾ ਤਾਂ ਹੋ ਨਹੀਂ ਵੱਡਾ
ਉਹ ਵੱਡਾ ਆਹ ਠੀਕ ਆ, ਕੱਚਾ ਆ ਨਾ ਪੱਕਾ ਨਾ ਕੱਚਾ।
ਵਿੱਚ ਧਰ। ਉਹ ਵੀ ਚੱਪ ਆ ਵੀ ਦੇਖਦੇ ਆ ਫਿਰ। ਆਹ ਤੋੜ ਲਿਆ, ਫਿਰ ਦੋ ਤਰ੍ਹਾਂ ਦਾ ਇਹਦਾ ਮਨੀ ਇਹ ਚ ਪਏ ਨੇ, ਖਰਾਬ ਹੋਣਗੇ ਥੱਲੇ। ਆਹੀ ਸੀਗਾ ਨਾ
ਆਹੀ ਸੀਗਾ ਇਹ ਤਾਂ ਵੱਡਾ, ਹਾਂ ਆਹੀ ਸੀਗਾ। ਬਸ ਬਹੁਤ ਆ,
ਤਿੰਨ ਬਸ
ਬਹੁਤ ਆ। ਆਹ ਟੋਕਰੀ ਆਪਣੀ ਸਬਜ਼ੀ ਦੀ ਫੁੱਲ ਹੋ ਗਈ।
ਤੋਰੀਆਂ
ਤੋਰੀਆਂ ਵੀ ਲੈ ਆਂਦੇ ਇੱਕ ਡੰਗ ਦੀਆਂ।
ਉਹਨਾਂ ਨੇ ਮੰਗਾਈਆਂ ਨੇ ਨਾ ਸਰਬੀ ਨੇ।
ਹੂੰ ਹੂੰ, ਇੱਕ ਡੰਗ ਦੇ ਲੈ ਨੇ। ਸਵੇਰੇ ਸਵੇਰੇ ਤੋਰੀਆਂ ਸਵਾਦ ਬਣਦੀਆਂ, ਸਵਾਦ ਤਾਂ ਲੱਗਦੀਆਂ ਤੋਰੀਆਂ। ਥੋੜ੍ਹੀਆਂ ਜਿਹੀਆਂ ਬਣਾਵੇ ਤੋਰੀਆਂ ਤੇ ਪਾਣੀ ਪੂਣੀ ਜਮੀ ਨਾ ਪਾਵੇ ਤੋਰੀਆਂ 'ਚ, ਆਪਣੇ ਆਪ ਹੀ ਪਾਣੀ 'ਚ ਰਿੱਝ ਜਾਂਦੀਆਂ।
ਆ ਕੱਦੂ ਵੀ ਆਪਦੇ ਪਾਣੀ 'ਚ ਹੀ ਰਹੀਦਾ।
ਹਾਂ, ਕੱਦੂ ਵੀ ਸਿਮ ਜਿਹਾ ਕਰਦੇ ਗੈਸ ਤੇ ਬਸ, ਫਿਰ ਵਧੀਆ ਬਣ ਜਾਂਦਾ ਗਾ। ਟਾਈਮ ਹੋਵੇ ਥੋੜ੍ਹਾ ਜਿਹਾ।
ਆਹ ਦੇਖੋ, ਤੋਰੀਆਂ ਵਿੱਚੋਂ ਪਤਾ ਹੀ ਨਹੀਂ ਲੱਗਦਾ। ਇਹ ਪਸ਼ੂਆਂ ਨੂੰ ਪਾ ਦਾਂਗੇ।
ਇਹ ਬੀਜ ਬਣਾ ਲੈਂਦੇ।
ਬੀਜ ਆਉਣੇ ਉੱਥੇ ਤੋਰੀਆਂ ਤੇ ਕੱਦੂਆਂ ਦੀ ਵੱਲ ਚੜ ਗਈ ਸੀ।
ਤੋਰੀਆਂ ਵੈਸੇ ਤੋੜੀਆਂ ਪਈਆਂ ਨੇ, ਆਪਾਂ ਦੇਖ ਲੈਂਦੇ ਹਾਂ। ਤੜਕੇ ਤੋੜਤੀਆਂ
ਤੋਰੀਆਂ ਚਾਹੀਦੀਆਂ ਥੋੜ੍ਹੀਆਂ ਆਪਾਂ ਨੂੰ।
ਇਹਨੂੰ, ਤੜਕੇ ਤੋੜ ਲਈਆਂ ਸੀ।
ਅੱਛਾ, ਆਹ ਦੇਖੋ ਸਾਡੇ ਖੇਤਾਂ ਦਾ ਕਿੰਨਾ ਸੋਹਣਾ ਇੱਥੇ ਵਿਊ ਹੈਗਾ। ਖੇਤਾਂ ਦੇ ਘਰ ਦਾ ਹੈ ਤਾਂ ਭੈਣੇ ਵਧੀਆ ਨਾ, ਮੌਜ ਆ ਨਾ, ਨਾ ਚੁਗਲੀ।
ਹੋਰ ਖੇਤਾਂ ਨੇ ਨਾ ਤਾਂ ਨਾ ਮੀਂਹ ਪੈ ਰਿਹਾ ਸਾਡੀ ਸੜਕ ਤੇ
ਸਭ ਤੋਂ ਵੱਡੀ ਗੱਲ ਤਾਂ ਚੁਗਲੀ ਨਿੰਦਿਆ ਦੀ ਬੁੜੀਆਂ ਜਿਹੜੀਆਂ ਘਰਾਂ 'ਚ ਬਹਿ ਕੇ ਕਰਦੀਆਂ ਨਾ, ਸਭ ਤੋਂ ਵੱਡੀ ਗੱਲ ਤਾਂ ਮੈਨੂੰ ਇਹ ਵਾਲੀ ਵਧੀਆ ਲੱਗਦੀ ਖੇਤਾਂ ਦੀ।
ਉਹ ਵੀ ਇਹ ਵੀ ਵਧੀਆ ਤੇ
ਐਵੇਂ ਇੱਕ ਦੂਜੇ ਨੂੰ ਐਵੇਂ ਨੱਕ ਵੱਲ ਕੱਢੀ ਜਾਣਾ ਚੰਗੀ ਗੱਲ ਨਹੀਂ ਹੁੰਦੀ ਇਹ।
ਨਾ ਉਹ ਵੀ ਠੀਕ ਆ, ਚਿੱਕੜ ਚੁੱਕੜ ਜੇ ਵੀ ਨਹੀਂ ਨਾ ਮੀਂਹ ਪੈ ਰਿਹਾ, ਪਤਾ ਨਹੀਂ ਲੱਗਦਾ ਗਾ ਇੱਥੇ
ਹਾਂ ਹਾਂ,
ਸਾਰਾ, ਪਤਾ ਹੀ ਨਹੀਂ ਸਾਨੂੰ ਪਤਾ ਨਹੀਂ ਲੱਗਦਾ ਮੀਂਹ ਕਿੰਨਾ ਕੁ ਪੈ ਗਿਆ। ਪਿੰਡ ਜਾ ਕੇ ਪਤਾ ਲੱਗਦਾ ਮੀਂਹ ਵਾਧੂ ਪਿਆ ਗਾ।
ਲੈ ਫੜ। ਉਹ ਪੀਤਾ ਉੱਪਰ ਬਣਿਆ ਸੀ, ਆਹ ਲੱਗ ਬਸ ਇੰਨੇ ਕੁ ਬਹੁਤ ਸਾਨੂੰ ਤਾਂ।
ਲੈ ਖੜੇ ਮੈਂ ਤੋੜਦੀ, ਤੂੰ ਫਿਰ ਉਹਨਾਂ ਖਾਤਰ ਵੀ ਤੋੜਨਾ ਨਾ।
ਨਹੀਂ ਨਾ, ਹਾਂ ਵੀ ਇੰਨੇ ਕੁ ਵਾਧੂ, ਦੋ ਹੋਰ ਦੇ ਤੋਰੀਆਂ ਬਸ ਵਾਧੂ ਆ।
ਆ ਛੱਡ ਦੇ।
ਕਰ ਲੱਗੀ ਵਿੱਚ। ਇਹ ਤੋਰੀਆਂ ਅਸੀਂ ਇੱਕ ਟਾਈਮ ਹੀ ਖਾਂਦੇ, ਫਿਰ ਬਾਹਲੀਆਂ ਦਾ ਕੀ ਫਾਇਦਾ ਖਰਾਬ ਕਰਨ ਦਾ।
ਹਾਂ
ਤਿੰਨਾਂ ਨਾਲ ਹੀ ਚਾਰ ਨਾਲ ਹੀ ਸਬਜ਼ੀ ਹੋ ਗਈ। ਇੰਨੇ ਫੇਰ ਮਾਰ ਲਾਂਗੇ ਦਾ। ਪਿੰਡਾਂ ਦੀ ਮੌਜ ਆਏ ਨਾ, ਮਿੰਟ ਸਬਜ਼ੀ ਸਬਜ਼ੀ ਕਰਤੀ ਲੈ। ਆਹ ਵੀ ਭੈਣੇ ਥੱਲੇ,
ਕਿੱਥੇ ਉਹ ਤੋੜ ਲਗਾ ਹੂੰ
ਆਹ ਥੱਲੇ ਪਈਆਂ ਤੋਰੀਆਂ ਅੰਦਰ। ਉਹ ਹੀ ਤੋੜ ਲਾ, ਮੈਂ ਕਿਹਾ ਇੰਨਾ ਵੱਡੀ ਇੰਨਾ ਵੱਢ ਲਈ, ਮੈਂ ਕਿਹਾ ਚੱਲ।
ਇਹਨਾਂ ਡੂੜੀਆਂ ਜਾਂ ਨਾਲ ਤੋੜੀਆਂ ਜਾਂਦੀਆਂ, ਬਸ ਬੇਹੀ ਨਹੀਂ ਹੁੰਦੀ ਜਿਹੜੀਆਂ ਅਸੀਂ ਉਹ ਤੋੜ ਲੈਂਦੇ
ਹੂੰ, ਅੱਛਾ ਅੱਛਾ, ਉਹ ਗੋਭੀ ਛੇਤੀ ਹੋ ਜਾਏ। ਹਾਂ, ਐਕਸਪੀਰੀਅੰਸ ਹੋਇਆ ਨਾ ਸਬਜ਼ੀ ਵਾਲੇ ਨੂੰ, ਸਾਨੂੰ ਪਤਾ ਲੱਗ ਗਿਆ।
ਹਾਂ। ਉਹ ਤਾਂ ਪਤਾ ਹੀ ਹੈਗਾ, ਜੇ ਉਹ ਪੁੱਛਣਗੀਆਂ ਨਾਲ ਨਾ ਤੋੜੀਏ ਨਾ, ਫਿਰ ਉਹ ਛੇਤੀ ਬੇਹੀਆਂ ਜਿਹੀਆਂ ਹੋ ਜਾਣਗੀਆਂ
ਹਾਂ ਠੀਕ ਆ। ਕਿੱਧਰ ਕਿ ਤੋਰੀਆਂ ਲੱਭੀਆਂ ਨਹੀਂ ਮੈਨੂੰ ਇੱਥੇ।
ਨਾ। ਫਿਰ ਕੋਈ ਨਹੀਂ, ਤੜਕੇ ਤੋੜੀਆਂ ਹੁਣ ਕਿਹੜਾ ਕਿਹਾ ਨਹੀਂ ਫਿਰ ਉਹ ਤੋੜ ਜਾਂ ਕਿਸੇ ਨੂੰ ਰਾਜੇ ਨੇ ਪਿੱਛੇ ਦੇਖਦੇ ਹੋਣਗੇ।
ਅੱਛਾ,
ਤੋਰੀਆਂ ਜਿੰਨੀਆਂ ਪੱਕ ਜਾਣ ਉਹਲੇ ਰਹਿ ਜਾਂਦੀਆਂ ਮੱਲੋਂ ਮੱਲੀ ਤੋਰੀਆਂ, ਨਹੀਂ ਪਤਾ ਲੱਗਦਾ। ਉਹ ਤੋੜ ਕੇ ਸਿੱਟ ਦੇਣੀਆਂ ਚਾਹੀਦੀਆਂ, ਜਾਂ ਜ਼ਿਆਦੇ ਵੱਡੀਆਂ ਹੋ ਜਾਣ, ਜਿਹੜੇ ਸਬਜ਼ੀ ਦੇ ਕੰਮ ਨਹੀਂ ਤੋੜ ਦੇ, ਕਿਉਂਕਿ ਇਹਦਾ ਅਸਰ ਖਿੱਚਣ ਲੱਗ ਜਾਂਦੀਆਂ ਨੇ,
ਫਿਰ ਘੱਟ ਲੱਗ ਜਾਂਦਾ ਫਲ।
ਕੱਟਣ ਲੱਗ ਜਾਂਦੇ। ਹਾਂ ਵੀ ਅਸਰ ਇਹਦਾ ਇਹੀ ਖਿੱਚੂ ਜਿਵੇਂ ਆਹ ਕਿਰੇ ਹੋਏ ਪੱਤੇ ਆ।
ਹੂੰ ਹੂੰ।
ਹਾਂ, ਦੀਪੂ ਸਾਈਕਲ ਤੇ ਆਇਆ ਸੀ, ਅਸੀਂ ਸਕੂਟਰੀ ਤੇ ਆਈਆਂ ਸੀ, ਸੁਖਮਨ ਆਇਆ ਮੋਟਰਸਾਈਕਲ ਤੇ ਅਲੱਗ। ਸਬਜ਼ੀਆਂ ਅਸੀਂ ਤੋੜ ਲਈਆਂ ਜੀ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ ਜ਼ਰੂਰ, ਤੇ ਤੁਹਾਡੇ ਹੀ ਮਦਦ ਦੀ ਸਦਕਾ ਅਸੀਂ ਅੱਗੇ ਪਹੁੰਚਣਾ ਗਾ। ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਸਾਡੀ ਵੀਡੀਓ ਨੂੰ ਸਾਰੀ ਨੂੰ ਦੇਖਿਆ ਕਰੋ ਜੀ।